ਸ਼ਬਦ ਹੁੰਦਾ ਵਾ ਤੇ ਜ਼ਮੀਨੀ ਸ਼ਬਦ ਜਿਹੜਾ ਕਰ ਜਾਂਦਾ ਹੈ, ਜ਼ਮੀਨ ਤੇ ਜ਼ਮੀਨੀ ਬਣਦਾ ਨਹੀਂ।
ਭਾਰ ਲੈ ਕੇ ਬਹਿ ਗਿਆ ਯਾਰ ਸਾਨੂੰ ਇੱਕ ਤਰਫਾ ਪਿਆਰ ਲੈ ਕੇ ਬਹਿ ਗਿਆ। ਸੁਰਗ ਵਾਂਗੂ ਖੂਬਸੂਰਤ ਸੀ ਸਾਡਾ ਪਿੰਡ ਪਰ, ਸੁਰਗ ਵਾਂਗੂ ਖੂਬਸੂਰਤ ਸੀ ਸਾਡਾ ਪਿੰਡ ਪਰ, ਪਿੰਡ ਨੂੰ ਇਸ ਸ਼ਹਿਰ ਦਾ ਵਿਸਥਾਰ ਲੈ ਕੇ ਬਹਿ ਗਿਆ। ਕੁਝ ਅਧੂਰੇ ਸੁਪਨਿਆਂ ਦਾ ਭਾਰ ਲੈ ਕੇ ਬਹਿ ਗਿਆ ਯਾਰ ਸਾਨੂੰ ਇੱਕ ਤਰਫਾ ਪਿਆਰ ਲੈ ਕੇ ਬਹਿ ਗਿਆ। ਤੜਫ ਕੇ ਮਰਦੀ ਇਵੇਂ ਨਾ ਮਾਂ ਜਿਵੇਂ ਉਹ ਮਰ ਗਈ, ਤੜਫ ਕੇ ਮਰਦੀ ਇਵੇਂ ਨਾ ਮਾਂ ਜਿਵੇਂ ਉਹ ਮਰ ਗਈ। ਮਾਂ ਨੂੰ ਘਰ ਵਿੱਚ ਨਿੱਤ ਦਾ ਤਕਰਾਰ ਲੈ ਕੇ ਬਹਿ ਗਿਆ। ਕੁਝ ਅਧੂਰੇ ਸੁਪਨਿਆਂ ਦਾ ਭਾਰ ਲੈ ਕੇ ਬਹਿ ਗਿਆ ਯਾਰ ਸਾਨੂੰ ਇੱਕ ਤਰਫਾ ਪਿਆਰ ਲੈ ਕੇ ਬਹਿ ਗਿਆ। ਤਰਕ ਤੱਕ ਨਾ ਕਰਨ ਦਿੱਤਾ ਆਸਥਾਨੇ ਚੈਨ ਨੂੰ, ਤਰਕ ਤੱਕ ਨਾ ਕਰਨ ਦਿੱਤਾ ਆਸਥਾਨੇ ਜ਼ਹਿਨ ਨੂੰ, ਸੱਚ ਨੂੰ ਪਾਖੰਡ ਦਾ ਆਧਾਰ ਲੈ ਕੇ ਬਹਿ ਗਿਆ।
ਤੁਹਾਡੇ ਪਿੰਡ ਵੀ, ਤੁਹਾਡੇ ਪਿੰਡ ਵੀ, ਸਾਡੇ ਪਿੰਡ ਵੀ ਨੇਤਾ ਆਉਣਾ, ਸਾਡੇ ਪਿੰਡ ਵੀ ਨੇਤਾ ਆਉਣਾ ਪੰਜਾਂ ਸਾਲਾਂ ਬਾਅਦ। ਸਾਡੇ ਪਿੰਡ ਵੀ ਨੇਤਾ ਆਉਣਾ ਪੰਜਾਂ ਸਾਲਾਂ ਬਾਅਦ, ਕਈਆਂ ਦੇ ਗਲ ਪਰਨਾ ਪਾਉਣਾ ਪੰਜਾਂ ਸਾਲਾਂ ਬਾਅਦ। ਸਾਡੇ ਪਿੰਡ ਵੀ ਨੇਤਾ ਆਉਣਾ ਪੰਜਾਂ ਸਾਲਾਂ ਬਾਅਦ, ਕਈਆਂ ਦੇ ਗਲ ਪਰਨਾ ਪਾਉਣਾ ਪੰਜਾਂ ਸਾਲਾਂ ਬਾਅਦ। ਜੇਕਰ ਨੇਤਾ ਚੰਗਾ ਹੁੰਦਾ, ਜੇਕਰ ਨੇਤਾ ਚੰਗਾ ਹੁੰਦਾ ਤਾਂ ਕਦੇ ਕਦਾਈ ਮਿਲ ਜਾਂਦਾ। ਜੇਕਰ ਨੇਤਾ ਚੰਗਾ ਹੁੰਦਾ ਤਾਂ ਕਦੇ ਕਦਾਈ ਮਿਲ ਜਾਂਦਾ। ਮਤਲਬ ਖੋਰਿਆਂ ਨਹੀਂ ਪਛਤਾਉਣਾ ਪੰਜਾਂ ਸਾਲਾਂ ਬਾਅਦ, ਮਤਲਬ ਖੋਰਿਆਂ ਨਹੀਂ ਪਛਤਾਉਣਾ ਪੰਜਾਂ ਸਾਲਾਂ ਬਾਅਦ। ਭ੍ਰਿਸ਼ਟਾਚਾਰੀ ਖੂਨ ਜਿਨ੍ਹਾਂ ਦੀ ਨਾੜ ਨਾੜ ਚ ਫੈਲ ਗਿਆ, ਵਿਜੇ ਸਾਹਿਬ, ਭ੍ਰਿਸ਼ਟਾਚਾਰੀ ਖੂਨ ਜਿਨ੍ਹਾਂ ਦੀ ਨਾੜ ਨਾੜ ਵਿੱਚ ਫੈਲ ਗਿਆ, ਫਿਰ ਕਿਉਂ ਗੀਤ ਉਹਨਾਂ ਦਾ ਗਾਉਣਾ, ਫਿਰ ਕਿਉਂ ਗੀਤ ਉਹਨਾਂ ਦੇ ਗਾਉਣਾ ਪੰਜਾਂ ਸਾਲਾਂ ਬਾਅਦ।
ਸੋ ਕਵੀਆਂ ਦਾ ਸਤਿਕਾਰ ਜਿਹੜਾ ਹੋਣਾ ਇਹ ਜ਼ਰੂਰੀ ਹੁੰਦਾ। ਸਾਰੀ ਸਾਰੀ ਉਮਰ ਹੀ ਗਾਲ ਦਿੰਦੇ ਆ ਲਿਖਦਿਆਂ, ਕਾਗਜ਼ ਲਿਖਦੇ, ਪਾੜਦੇ, ਸੁੱਟ ਦਿੰਦੇ, ਘਰ ਦਾ ਪਤਾ ਨਹੀਂ ਹੁੰਦਾ ਕਈ ਵਾਰੀ। ਸੋ ਮੈਂ ਇੱਕ ਸ੍ਰੀ ਰਾਮਚੰਦ ਜੀ ਸ਼ੁਰੂ ਕਰਕੇ, ਰਾਮ ਸਿੰਘ ਮੇਰਾ ਦੋਸਤ ਹੈ ਇੱਕ, ਅੱਜ ਕੱਲ੍ਹ ਹਿਮਾਚਲ 'ਚ ਰਹਿੰਦਾ। ਸੋ ਇਹਦੇ ਵਿੱਚ ਅਸੀਂ ਦੇਖਿਆ ਸੀ ਵੀ ਅਸੀਂ ਕਵਿਤਾਵਾਂ ਲਿਖ ਲੈਂਦੇ ਹਾਂ, ਸਾਡੇ ਕੋਲ ਵਾਹਵਾ ਬੰਦੇ ਇਕੱਠੇ ਹੋਏ ਦਾ, ਪਰ ਪੈਸੇ ਕਈ ਵਾਰੀ ਨਿਕਲਦੇ ਨਹੀਂ ਕਿ ਵੀ ਉਹਨੂੰ ਛਪਾਈਏ ਕਿੱਦਾਂ। ਰੇਟ ਹੀ ਅੱਜ ਕੱਲ੍ਹ ਵੱਧ ਹੋ ਗਏ ਆ ਕਾਫੀ, ਪਹਿਲਾਂ ਤੇ ਦੋ ਹਜ਼ਾਰ, ਚਾਰ ਹਜ਼ਾਰ, ਪੰਜ ਦੀ ਵੀ ਕਿਤਾਬ ਛਪਦੀ ਸੀ। ਸੋ ਮੈਂ ਇੱਕ ਉਪਰਾਲਾ ਕੀਤਾ ਹੈਗਾ ਉਹਨਾਂ ਨਾਲ ਰਲ ਕੇ ਵੀ ਚਲੋ ਸੰਪਾਦਕ ਦੇ ਤੌਰ 'ਤੇ ਉਹ ਮੇਰੇ ਨਾਲ ਕੰਮ ਕਰਨ। ਤੇ ਉਹਦੇ 'ਚ ਬੁੱਕ ਲਿਖੀ ਸੀ ਇੱਕ, ਅਸੀਂ ਕਵੀਆਂ ਕੋਲ ਪੋਇਮਾਂ ਮੰਗਵਾਈਆਂ ਥੋੜ੍ਹੀਆਂ ਜਿਹੀਆਂ ਰਾਈਟਰ ਰਾਈਟਰਾਂ ਕੋਲ। ਸ਼ਾਹੀ ਰੁਤਬਾ ਕਵੀਆਂ ਦਾ। ਕਵੀਆਂ ਦੀਆਂ ਕਲਮਾਂ ਵਿੱਚ ਇੱਕ ਗੁਣ ਹੁੰਦਾ, ਕਵੀਆਂ ਦੀਆਂ ਕਲਮਾਂ ਵਿੱਚ ਇੱਕ ਗੁਣ ਹੁੰਦਾ, ਜੋ ਸੋਚਦੇ ਉਸ ਨੂੰ ਲਿਖ ਕੇ ਬੋਲ ਦਿੰਦੇ, ਜੋ ਸੋਚਦੇ ਉਸ ਨੂੰ ਲਿਖ ਕੇ ਬੋਲ ਦਿੰਦੇ, ਲਿਖ ਦਿੰਦੇ ਭਾਗ ਤੱਤੀਆਂ ਤਵੀਆਂ ਦਾ, ਸ਼ਾਹੀ ਰੁਤਬਾ ਹੁੰਦਾ ਸਾਰੇ ਕਵੀਆਂ ਦਾ। ਸੋਚ ਸੋਚ ਵਿੱਚ ਫਰਕ ਹੁੰਦਾ ਸਭਨਾਂ ਦੇ, ਸੋਚ ਸੋਚ ਵਿੱਚ ਫਰਕ ਹੁੰਦਾ ਸਭਨਾਂ ਦੇ, ਹਕੀਕੀ ਇਸ਼ਕ ਮਜਾਜੀ ਦੋਵੇਂ ਲਿਖ ਦਿੰਦੇ, ਲਿਖ ਦਿੰਦੇ ਜੀਵਨ ਪੀਰਾਂ ਫਕੀਰਾਂ ਸੂਫੀਆਂ ਦਾ, ਸ਼ਾਹੀ ਰੁਤਬਾ ਹੁੰਦਾ ਸਾਰੇ ਕਵੀਆਂ ਦਾ। ਹੀਰ ਰਾਂਝਾ ਮਿਰਜ਼ਾ ਸਾਹਿਬਾਂ ਲਿਖ ਕੇ ਇਹ, ਹੀਰ ਰਾਂਝਾ ਮਿਰਜ਼ਾ ਸਾਹਿਬਾਂ ਲਿਖ ਕੇ ਇਹ, ਸੱਸੀ ਪੁੰਨੂ ਯਾਦ ਵੀ ਇਹ ਕਰਾ ਦਿੰਦੇ, ਲਿਖ ਦਿੰਦੇ ਇਤਿਹਾਸ ਇਹ ਚੱਲੀਆਂ ਸਭੀਆਂ ਦਾ, ਸ਼ਾਹੀ ਰੁਤਬਾ ਹੁੰਦਾ ਸਾਰੇ ਕਵੀਆਂ ਦਾ। ਲਿਖ ਦਿੰਦੇ ਭਾਗ ਤੱਤੀਆਂ ਤਵੀਆਂ ਦਾ, ਸ਼ਾਹੀ ਰੁਤਬਾ ਹੁੰਦਾ ਸਾਰੇ ਕਵੀਆਂ ਦਾ। ਸੋਚ ਸੋਚ ਵਿੱਚ ਫਰਕ ਹੁੰਦਾ ਸਭਨਾਂ ਦੇ, ਸੋਚ ਸੋਚ ਵਿੱਚ ਫਰਕ ਹੁੰਦਾ ਸਭਨਾਂ ਦੇ, ਹਕੀਕੀ ਇਸ਼ਕ ਮਜਾਜੀ ਦੋਵੇਂ ਲਿਖ ਦਿੰਦੇ, ਲਿਖ ਦਿੰਦੇ ਜੀਵਨ ਪੀਰਾਂ ਫਕੀਰਾਂ ਸੂਫੀਆਂ ਦਾ, ਸ਼ਾਹੀ ਰੁਤਬਾ ਹੁੰਦਾ ਸਾਰੇ ਕਵੀਆਂ ਦਾ। ਹੀਰ ਰਾਂਝਾ ਮਿਰਜ਼ਾ ਸਾਹਿਬਾਂ ਲਿਖ ਕੇ ਇਹ, ਹੀਰ ਰਾਂਝਾ ਮਿਰਜ਼ਾ ਸਾਹਿਬਾਂ ਲਿਖ ਕੇ ਇਹ, ਸੱਸੀ ਪੁੰਨੂ ਯਾਦ ਵੀ ਇਹ ਕਰਾ ਦਿੰਦੇ, ਲਿਖ ਦਿੰਦੇ ਇਤਿਹਾਸ ਇਹ ਚੱਲੀਆਂ ਸਭੀਆਂ ਦਾ, ਸ਼ਾਹੀ ਰੁਤਬਾ ਹੁੰਦਾ ਸਾਰੇ ਕਵੀਆਂ ਦਾ। ਦੁੱਖ ਸੁੱਖ ਸਾਂਝੇ ਲਿਖ ਕੇ ਇਹ ਸੁਣਾ ਜਾਂਦੇ, ਦੁੱਖ ਸੁੱਖ ਸਾਂਝੇ ਲਿਖ ਕੇ ਇਹ ਸੁਣਾ ਜਾਂਦੇ, ਖੁਸ਼ੀਆਂ ਗਮੀਆਂ ਸਾਰੀਆਂ ਇਹ ਹੰਢਾ ਜਾਂਦੇ, ਫਿਕਰ ਨਹੀਂ ਇਹ ਕਰਦੇ ਹਵੀਆਂ ਨਵੀਆਂ ਦਾ, ਸ਼ਾਹੀ ਰੁਤਬਾ ਹੁੰਦਾ ਸਾਰੇ ਕਵੀਆਂ ਦਾ। ਪੜ੍ਹਨ ਲਿਖਣ ਦਾ ਗਿਆਨ ਇਹ ਸਭ ਨੂੰ ਦਿੰਦੇ ਆ, ਭੁੱਖੇ ਪਿਆਸੇ ਲਿਖਦੇ ਫਿਰ ਵੀ ਜਿੰਦੇ ਆ, ਹਾਲ ਚਾਲ ਸਭ ਲਿਖਦੇ ਪੁਰਾਣੀਆਂ ਨਵੀਆਂ ਦਾ, ਸ਼ਾਹੀ ਰੁਤਬਾ ਹੁੰਦਾ ਸਾਰੇ ਕਵੀਆਂ ਦਾ।
ਦੇਸ਼ ਦਾ ਸਰਮਾਇਆ ਬਣ ਕੇ ਸਾਨੂੰ ਸਮਝਾਉਂਦੇ ਆ, ਦੇਸ਼ ਦਾ ਸਰਮਾਇਆ ਬਣ ਕੇ ਸਾਨੂੰ ਸਮਝਾਉਂਦੇ ਆ, ਇਤਿਹਾਸ ਨੂੰ ਛੋਟਾ ਕਰਕੇ ਗੱਲ ਕੰਨੀ ਪਾਉਂਦੇ ਆ। ਬਣ ਜਾਂਦੇ ਸਿੰਗਾਰ ਇਹ ਖੱਬੀਆਂ ਸੱਜੀਆਂ ਦਾ, ਸ਼ਾਹੀ ਰੁਤਬਾ ਹੁੰਦਾ ਸਾਰੇ ਕਵਿੱਤਰੀ ਕਵੀਆਂ ਦਾ। ਧੰਨਵਾਦ ਜੀ।
ਤੇ ਆ ਜਾ ਮੁਹੱਬਤਾਂ ਦੇ ਫੁੱਲਾਂ ਦੀ ਕਿਆਰੀ ਬੀਜ ਲੈ, ਵੇਖੀਂ ਫੇਰ ਬੰਦੇ ਪਿਆਰ ਕੀ ਚੀਜ਼ ਆ। ਓਏ ਆ ਜਾ ਮੁਹੱਬਤਾਂ ਦੇ ਫੁੱਲਾਂ ਦੀ ਕਿਆਰੀ ਬੀਜ ਲੈ, ਵੇਖੀਂ ਫੇਰ ਬੰਦੇ ਪਿਆਰ ਕੀ ਚੀਜ਼ ਆ। ਮੁਹੱਬਤਾਂ ਦੇ ਬੂਟੇ ਜਦੋਂ ਵੱਡੇ ਹੋਣਗੇ, ਵੱਡੇ ਹੋਣਗੇ, ਸਾਰੇ ਲੋਕੀ ਵੇਖੀਂ ਤੇਰੇ ਗੁਣ ਗਾਉਣਗੇ। ਮੁਹੱਬਤਾਂ ਦੇ ਬੂਟੇ ਜਦੋਂ ਵੱਡੇ ਹੋਣਗੇ, ਸਾਰੇ ਲੋਕੀ ਵੇਖੀਂ ਤੇਰੇ ਗੁਣ ਗਾਉਣਗੇ। ਇਹਦੇ ਉੱਤੇ ਬੰਦਿਆ ਤੂੰ ਮਨ ਰੀਝ ਲੈ, ਮੁਹੱਬਤਾਂ ਦੇ ਫੁੱਲਾਂ ਦੀ ਕਿਆਰੀ ਬੀਜ ਲੈ। ਮੁਹੱਬਤਾਂ ਦੇ ਫੁੱਲਾਂ ਦੀ ਕਿਆਰੀ ਬੀਜ ਲੈ, ਵੇਖੀਂ ਫੇਰ ਬੰਦਿਆ, ਵੇਖੀਂ ਫੇਰ ਬੰਦੇ ਪਿਆਰ ਕੀ ਚੀਜ਼ ਆ। ਮੁਹੱਬਤਾਂ ਨੂੰ ਜਦੋਂ ਲੱਗ ਫੁੱਲ ਜਾਣਗੇ, ਫੁੱਲ ਜਾਣਗੇ, ਉਦੋਂ ਇਹ ਪਨੀਰੀ ਵਾਲੇ ਮੁੱਲ ਪੈਣਗੇ। ਮੁਹੱਬਤਾਂ ਨੂੰ ਜਦੋਂ ਲੱਗ ਫੁੱਲ ਜਾਣਗੇ, ਉਦੋਂ ਇਹ ਪਨੀਰੀ ਵਾਲੇ ਮੁੱਲ ਪੈਣਗੇ। ਪਿਆਰ ਨਾਲ ਭਾਵੇਂ ਦੁਨੀਆ ਖਰੀਦ ਲੈ, ਮੁਹੱਬਤਾਂ ਦੇ ਫੁੱਲਾਂ ਦੀ ਕਿਆਰੀ ਬੀਜ ਲੈ। ਮੁਹੱਬਤਾਂ ਦੇ ਫੁੱਲਾਂ ਦੀ ਕਿਆਰੀ ਬੀਜ ਲੈ, ਵੇਖੀਂ ਫੇਰ ਬੰਦੇ ਪਿਆਰ ਕੀ ਚੀਜ਼ ਆ।
ਇਹ ਸਾਡੀ ਹੁਣ ਹਾਜ਼ਰੀ ਮਾਰੀ ਉੱਥੇ ਤੇ ਸਾਥੋਂ ਥੋੜ੍ਹਾ ਪਹੁੰਚਣਾ ਮੁਸ਼ਕਲ ਹੋ ਜਾਣਾ। ਤੇ ਦੂਜੀ ਗੱਲ ਆ, ਜੇ ਅਸੀਂ ਥੋੜ੍ਹੇ ਵੀ ਆ ਨਾ, ਤੇ ਜਿੱਦਾਂ ਹੁਣ ਸਾਡੇ ਖਾਲਸਾ ਜੀ ਫੌਜ ਹੁੰਦੇ ਨੇ, ਨਿਹੰਗ ਸਿੰਘ ਪਹਿਲੋਂ ਕਰਦੇ ਹੁੰਦੇ ਵੀ ਖਾਲਸਾ ਜੇ ਇੱਕ ਜਣਾ ਬੋਲੇ ਤਾਂ ਬਹੁਤੇ ਜਾਣੇ ਵੱਖ ਵੱਖ ਦਿਸ਼ਾਵਾਂ ਤੋਂ ਬੋਲਣ ਨਾ, ਤੇ ਫਿਰ ਬਹੁਤੇ ਹੋ ਜਾਂਦਾ ਵਾ। ਤੇ ਥੋੜ੍ਹੀ ਥੋੜ੍ਹੀ ਤਾੜੀ ਜਿਹੜੀ ਆ ਥੋੜ੍ਹੀ ਗੱਜ ਕੇ ਮਾਰ ਦਿਓ ਕਰੋ, ਲੱਗ ਜਾਵੇ ਪਤਾ ਲੱਗ ਜੇ ਵਾਕਈ ਮਾਹੌਲ ਹੋ ਰਿਹਾ ਵਾ। ਅਸੀਂ ਕੱਲ੍ਹ ਮੁਖਤਾਰ ਰਾਮ ਆਜ਼ਾਦ ਜੀ ਵੀ ਸਾਡੇ ਨਾਲ ਸੀਗੇ, ਅਸੀਂ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਪ੍ਰੋਗਰਾਮ 'ਚ ਅੰਮ੍ਰਿਤਸਰ ਸੀਗੇ, ਇਸਤਰੀ, ਸਮਾਜ ਤੇ ਸੰਘਰਸ਼ ਇਸ ਵਿਸ਼ੇ ਤੇ ਇਹ ਪ੍ਰੋਗਰਾਮ ਹੈਗਾ। ਤੇ ਸਾਡੀ ਬੜੀ ਪ੍ਰੋਮੀਨੈਂਟ ਜਿਹੜੀ ਬੜੀ ਮਸ਼ਹੂਰ ਕਵਿੱਤਰੀ ਹੈ, ਹਾਂਜੀ, ਸੁਖਵਿੰਦਰ ਅੰਮ੍ਰਿਤ। ਮੈਨੂੰ ਵੀ ਬਿਮਾਰੀ ਆ ਵੀ ਜੇ ਮੌਕੇ ਤੇ ਆਉਂਦਾ ਭਾਵੇਂ ਨਾ ਭੁੱਲ ਜਾਵੇ, ਚੀਜ਼ ਭੁੱਲ ਜਾਂਦੀ ਹੈ। ਸੁਖਵਿੰਦਰ ਅੰਮ੍ਰਿਤ ਦੇ ਉੱਤੇ ਮਤਲਬ ਉਹਨੂੰ ਸਨਮਾਨਿਤ ਵੀ ਕਰਨਾ ਹੈਗਾ ਤੇ ਉੱਤੇ ਸ਼ਾਮ ਨੂੰ ਨਾਟਕ ਹੈਗਾ, ਨਾਟਕ ਤੇ ਨਹੀਂ ਦੇਖ ਸਕੇ ਉੱਧਰ।